ਤੁਸੀਂ ਦੇਖ ਰਹੇ ਹੋ DAINIK PILOT। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਠਿੰਡਾ ਦੇ ਨਗਰ ਨਿਗਮ ਵੱਲੋਂ property tax one time settlement scheme ਤਹਿਤ 31 ਜੁਲਾਈ ਤੱਕ ਬਿਨਾਂ ਵਿਆਜ ਤੇ ਜੁਰਮਾਨੇ ਦੇ ਪ੍ਰਾਪਰਟੀ ਟੈਕਸ ਭਰਨ ਲਈ ਅੱਜ ਛੁੱਟੀ ਵਾਲੇ ਦਿਨ ਦੇਰ ਰਾਤ 12 ਵਜੇ ਤੱਕ ਪ੍ਰਾਪਰਟੀ ਟੈਕਸ ਇਕੱਤਰ ਕੀਤਾ। ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨੇ ਛੁੱਟੀ ਵਾਲੇ ਦਿਨ ਦੇਰ ਰਾਤ ਤੱਕ ਕੰਮ ਕਰ ਰਹੀ ਸਟਾਫ ਨੂੰ ਮਿਲ ਕੇ ਕੀਤੀ ਉਹਨਾਂ ਦੀ ਹੌਸਲਾ ਅਫਜ਼ਾਈ ਅਤੇ ਰਿਫਰੈਸ਼ਮੈਂਟ ਦਾ ਕੀਤਾ ਪ੍ਰਬੰਧ। ਰਾਤੀ 12 ਵਜੇ ਤੱਕ ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਵੀ ਰਹੇ ਨਗਰ ਨਿਗਮ ਵਿੱਚ ਮੌਜੂਦ। ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨੇ ਦੱਸਿਆ ਹੈ ਕਿ ਹੁਣ ਤੱਕ ਇਸ ਸਕੀਮ ਦੇ ਤਹਿਤ 2 ਮਹੀਨਿਆਂ ਵਿੱਚ 10 ਕਰੋੜ ਰੁਪਏ ਪ੍ਰਾਪਰਟੀ ਟੈਕਸ ਇਕੱਤਰ ਕੀਤਾ। ਇਸ ਦੌਰਾਨ ਉਹਨਾਂ ਨਾਲ ਪ੍ਰਾਪਰਟੀ ਟੈਕਸ ਵਿਭਾਗ ਦੇ ਸੁਪਰਡੈਂਟ ਪ੍ਰਦੀਪ ਸਿੰਘ ਅਤੇ ਪ੍ਰਦੀਪ ਮਿੱਤਲ ਵੀ ਮੌਜੂਦ ਰਹੇ। DAINIK PILOT ਤੋਂ ਕਰਨ ਨਾਗਪਾਲ ਦੀ ਖਾਸ ਰਿਪੋਰਟ।
ਅੱਜ ਛੁੱਟੀ ਦਾ ਦਿਨ ਹੈਗਾ, ਨਗਰ ਨਿਗਮ ਹਲੇ ਤੱਕ ਖੁੱਲਿਆ ਹੋਇਆ ਹੈ, ਸਟਾਫ ਵੀ ਪੂਰਾ ਹੈਗਾ, ਕਾਰਨ?
ਸਰ ਦੇਖੋ, ਨਗਰ ਨਿਗਮ ਦੀ ਇੱਕੋ ਇੱਕ ਮਕਸਦ ਹੈਗਾ ਸ਼ਹਿਰ ਦਾ ਕਿ ਲੋਕਾਂ ਦੀ ਸੇਵਾ ਲਈ ਜਿੰਨਾ ਕੰਮ ਕਰ ਸਕੀਏ ਉਨਾ ਹੀ ਘੱਟ ਹੈ। ਤੇ ਅੱਜ ਚਾਹੇ ਛੁੱਟੀ ਦਾ ਦਿਨ ਸੀਗਾ, ਮਗਰ ਪ੍ਰਾਪਰਟੀ ਟੈਕਸ ਡਿਪਾਰਟਮੈਂਟ ਸਵੇਰ 9 ਵਜੇ ਤੋਂ ਲੈ ਕੇ ਹੁਣ 11 ਵੱਜ ਚੁੱਕੇ ਆ ਤੇ ਹਜੇ ਤੱਕ ਆਪਣੀ ਡਿਊਟੀ ਨਿਭਾ ਰਹੇ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਪ੍ਰਾਪਰਟੀ ਟੈਕਸ ਸਾਰੇ ਡਿਪਾਰਟਮੈਂਟ ਦਾ ਹੀ, ਦੋਨੋਂ ਪ੍ਰਦੀਪ ਜੀ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਪਿਛਲੇ 2-3 ਮਹੀਨਿਆਂ ਤੋਂ ਦਿਨ ਰਾਤ ਇੱਕ ਕਰਕੇ ਜੋ ਟੈਕਸ ਕਲੈਕਸ਼ਨ ਇਹਨਾਂ ਨੇ ਕੀਤੀ ਹੈ, OTS scheme ਦਾ ਜੋ ਫਾਇਦਾ ਲੋਕਾਂ ਨੂੰ ਦਿੱਤਾ, ਇਹ ਬਹੁਤ ਸ਼ਲਾਘਾਯੋਗ ਹੈਗਾ। ਐਤਕੀ ਜੋ ਹੈ ਰਿਕਾਰਡ ਬ੍ਰੇਕਿੰਗ ਟੈਕਸ ਕਲੈਕਸ਼ਨ ਹੋਈ ਹੈ, ਤਕਰੀਬਨ ਅਪਰੋਕਸੀਮੇਟਲੀ 10 ਕਰੋੜ ਦੇ ਕਰੀਬ ਟੈਕਸ ਕਲੈਕਸ਼ਨ ਹੋਈ ਹੈ, ਜੋ ਕਿ ਇਵੈਂਚੁਅਲੀ ਲੋਕਾਂ ਦੇ ਹੱਕ 'ਚ, ਲੋਕਾਂ ਦੇ ਹਿੱਤ ਦੇ ਲਈ ਯੂਜ਼ ਹੋਣ ਵਾਲੀ ਹੈ। ਇਸ ਚੀਜ਼ ਦੀ ਸਾਡੀ ਪੱਕੀ ਗਾਰੰਟੀ ਹੈ। ਤਕਰੀਬਨ 13-14 ਕੈਂਪਸ ਅਕ੍ਰੋਸ ਦਾ ਸਿਟੀ ਲੱਗੇ ਸੀਗੇ, ਜਿਨ੍ਹਾਂ ਨੇ ਜਾਗਰੂਕ ਵੀ ਕੀਤਾ ਪ੍ਰਾਪਰਟੀ ਟੈਕਸ ਦੇ OTS ਨੂੰ ਲੈ ਕੇ। ਤੇ ਜੋ ਕਾਰਪੋਰੇਸ਼ਨ ਆਫਿਸ ਹੈ ਉੱਥੇ ਤਾਂ ਲਗਾਤਾਰ ਕਾਊਂਟਰਸ ਲੱਗੇ ਹੀ ਹੋਏ ਸੀਗੇ। ਮੇਰੇ ਖੁਦ ਦੇ ਆਫਿਸ 'ਚ ਵੀ ਅਸੀਂ ਇੱਕ ਕਾਊਂਟਰ ਲਗਾਇਆ ਹੋਇਆ ਸੀਗਾ, ਜਿੱਥੇ ਅਸੀਂ ਸੀਨੀਅਰ ਸਿਟੀਜ਼ਨਸ ਨੂੰ ਕੇਟਰ ਕਰ ਰਹੇ ਸੀਗੇ, ਹੈਲਪ ਕਰ ਰਹੇ ਸੀਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਜਿਹੜੇ ਸਾਡੇ ਸ਼ਹਿਰ ਦੇ ਸੀਨੀਅਰ ਸਿਟੀਜ਼ਨਸ ਹੈ ਉਹਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ 'ਚ ਲੱਗਣਾ ਪਵੇ ਤੇ ਤਕਲੀਫ ਸਹਿਣੀ ਪਵੇ। ਉਹਦੇ ਲਈ ਅਸੀਂ ਸਪੈਸ਼ਲ ਆਪਣਾ ਇੱਥੇ ਆਫਿਸ 'ਚ ਹੀ ਕਾਊਂਟਰ ਲਗਾਇਆ ਸੀਗਾ, ਤਾਂ ਕਿ ਅਸੀਂ ਉਹਨਾਂ ਨੂੰ ਇੱਥੇ ਬਿਠਾ ਕੇ ਚੰਗੀ ਤਰ੍ਹਾਂ ਹੈਲਪ ਕਰ ਸਕੀਏ ਤੇ ਉਹਨਾਂ ਦਾ ਪ੍ਰਾਪਰਟੀ ਟੈਕਸ ਭਰਾ ਸਕੀਏ। ਜੋ ਆਪਣੀ ਜ਼ਿੰਮੇਵਾਰੀ ਦੇਖੋ ਸਮਝ ਰਹੇ ਆ, ਉਹਨਾਂ ਦੀ ਜਿੰਨੀ ਵੱਧ ਤੋਂ ਵੱਧ ਅਸੀਂ ਮਦਦ ਕਰ ਸਕੀਏ ਉਨੀ ਘੱਟ ਹੈ।
ਮੇਅਰ ਸਾਹਿਬ, ਕਿੰਨਾ ਸਟਾਫ ਲੱਗਿਆ ਹੈਗਾ ਇੱਥੇ? ਦੱਸਿਆ ਜਾ ਰਿਹਾ ਬਾਹਰੋਂ ਵੀ ਜਿਹੜੇ ਕਿ ਬੁਆਏਜ਼ ਗਰਲਸ ਬਾਹਰੋਂ ਜਿਹੜੇ ਕਿ ਆ ਰਹੇ ਨੇ ਪਿੰਡਾਂ ਤੋਂ, ਉਹ ਵੀ ਹਲੇ ਤੱਕ ਇੱਥੇ ਨੇ ਕਿ 11 ਵੱਜ ਚੁੱਕੇ ਨੇ।
ਦੇਖੋ ਜੀ, ਬਹੁਤ ਹੀ ਐਪਰੀਸ਼ੀਏਟ ਕਰਦੇ ਹਾਂ ਆਪਾਂ ਉਸ ਗੱਲ ਨੂੰ। ਤਕਰੀਬਨ 35-40 ਜਣਿਆਂ ਦਾ ਜੋ ਸਟਾਫ ਹੈ ਉਹ ਪਿਛਲੇ 2-3 ਮਹੀਨਿਆਂ ਤੋਂ ਹੀ ਬਹੁਤ ਮਿਹਨਤ ਕਰ ਰਿਹਾ। ਆਪਾਂ ਦੇਖੋ, ਅੱਜ ਤੱਕ ਕਈ ਐਸੇ ਮੌਕੇ ਆਏ ਆ ਜਦੋਂ ਆਪਾਂ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਨਿੰਦਿਆ ਵੀ ਹੈ ਜਾਂ ਫਿਰ ਉਹਨਾਂ ਨੂੰ ਇਹ ਵੀ ਕਿਹਾ ਵੀ ਇਹ ਕੰਮ ਨਹੀਂ ਕਰਦੇ ਜਾਂ ਕੇਟਰ ਨਹੀਂ ਕਰਦੇ, ਮਗਰ ਐਤਕੀ ਜਦੋਂ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈ, ਉਦੋਂ ਵੀ ਅਸੀਂ ਵੱਧ ਚੜ੍ਹ ਕੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਆਪਦੀ ਡਿਊਟੀ ਸਮਝੀ ਤੇ ਆਪਣੇ ਵਰਕ ਆਵਰਸ ਤੋਂ ਬਾਅਦ ਵੀ ਇੱਥੇ ਬੈਠ ਕੇ 11-12 ਵਜੇ ਤੱਕ ਜੋ ਕੰਮ ਕਰ ਰਹੇ ਹੈ, ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ, ਮੇਰੇ ਮਾਇਨੇ 'ਚ ਬਹੁਤ ਵੱਡੀ ਗੱਲ ਹੈ ਤੇ ਮੇਰੀ ਨਜ਼ਰਾਂ 'ਚ ਬਹੁਤ ਇੱਜ਼ਤ ਇਹਨਾਂ ਦੀ ਵੱਧਦੀ ਹੈ।
ਮੇਅਰ ਸਾਹਿਬ, ਜੇ ਗੱਲ ਕੀਤੀ ਜਾਵੇ ਕਿੰਨੇ ਕਾਊਂਟਰ ਲੱਗੇ ਹੈਗੇ ਤੇ 2 ਮਹੀਨੇ ਤੁਸੀਂ ਪਹਿਲਾਂ ਲੋਕਾਂ ਨੂੰ ਦਿੱਤੇ ਹੈਗੇ, ਲੋਕ ਹਲੇ ਵੀ ਅਵੇਅਰ ਨਹੀਂ ਹੋ ਰਹੇ। ਅੱਜ ਵੀ ਰਸ਼ ਪੂਰਾ ਸੀ, ਕੱਲ੍ਹ ਵੀ ਰਸ਼ ਸੀਗਾ, ਕਾਫੀ ਲੋਕਾਂ ਨੇ ਭਰੇ ਨੇ, ਪਰ ਹਜੇ ਕੁਝ ਲੋਕ ਰਹਿੰਦੇ ਨੇਗੇ। ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਵੱਧ ਤੋਂ ਵੱਧ ਜਿੰਨਾ ਆਪਣੇ ਤੁਹਾਡੇ ਭਰਾਵਾਂ ਦੇ ਰਾਹੀਂ, ਪ੍ਰੈਸ ਦੇ ਰਾਹੀਂ, ਚਾਹੇ ਪੇਪਰ ਮੀਡੀਆ ਹੋਵੇ, ਚਾਹੇ ਡਿਜੀਟਲ ਮੀਡੀਆ ਹੋਵੇ, ਉਹਨਾਂ ਦੇ ਰਾਹੀਂ ਮੈਸੇਜ ਦੇਣ ਦੀ ਪੂਰੀ ਕੋਸ਼ਿਸ਼ ਕੀਤੀ। ਅਸੀਂ ਵੱਖ-ਵੱਖ ਏਰੀਆਜ਼ 'ਚ ਕੈਂਪਸ ਵੀ ਲਗਾਏ ਤਾਂ ਕਿ ਲੋਕ ਜਾਗਰੂਕ ਹੋਣ ਤੇ ਲੋਕਾਂ ਨੇ ਬਹੁਤ ਅੱਛਾ ਰਿਸਪੌਂਸ ਵੀ ਦਿੱਤਾ। ਮੇਰੇ ਖਿਆਲ ਨਾਲ ਪਹਿਲਾਂ ਕਦੇ ਜਦੋਂ OTS scheme ਆਈ ਸੀਗੀ, ਉਦੋਂ ਇੰਨੀ ਟੈਕਸ ਕਲੈਕਸ਼ਨ ਨਹੀਂ ਹੋਈ ਸੀਗੀ। ਮੈਨੂੰ ਲੱਗਦਾ ਇਸ ਦੀ 50% ਹੀ ਕਦੇ ਟੈਕਸ ਕਲੈਕਸ਼ਨ ਹੋਈ ਹੋਊਗੀ। 3-4 ਕਰੋੜ ਦੇ ਕਰੀਬ ਕਦੇ ਟੈਕਸ ਕਲੈਕਸ਼ਨ ਹੋਈ ਸੀਗੀ ਪਿਛਲੇ OTS scheme 'ਚ, ਮਗਰ ਹੁਣ ਜੇ ਆਪਾਂ ਦੇਖੀਏ ਤਾਂ ਰਿਕਾਰਡ ਬ੍ਰੇਕਿੰਗ ਟੈਕਸ ਕਲੈਕਸ਼ਨ ਹੈਗੀ ਹੈ ਜੋ 10 ਕਰੋੜ ਦੇ ਕਰੀਬ ਜੋ ਹੋਈ ਹੈ। ਇਹ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਤੇ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਜੋ ਹੈ ਉਹਨਾਂ ਨੇ ਸਮਝੀ, ਤਾਂ ਹੀ ਉਹ ਕਰਕੇ ਇਹ ਪੋਸੀਬਲ ਹੋਇਆ। ਤੇ ਇਸ ਚੀਜ਼ ਦੀ ਮੈਂ ਦੁਬਾਰਾ ਤੋਂ ਮੈਂ ਤੁਹਾਡੇ ਸਾਰਿਆਂ ਦੇ ਚੈਨਲਾਂ ਦੇ ਰਾਹੀਂ, ਮਾਧਿਅਮ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਅਸੀਂ ਇਸ ਚੀਜ਼ ਦੀ ਗਾਰੰਟੀ ਲੈਂਦੇ ਹਾਂ ਕਿ ਜਿਹੜਾ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੀ ਤੇ 10 ਕਰੋੜ ਜੋ ਕਲੈਕਟ ਕਰਕੇ ਕਾਰਪੋਰੇਸ਼ਨ ਦੀ ਝੋਲੀ 'ਚ ਪਾਇਆ, ਉਹ ਮੈਂ ਗਾਰੰਟੀ ਦਿੰਦਾ ਕਿ ਤੁਹਾਡੀ ਸੇਵਾ ਦੇ ਵਿੱਚ ਹੀ ਲੱਗੇਗਾ ਤੇ ਵੱਧ ਤੋਂ ਵੱਧ ਜਿੱਥੇ ਬਠਿੰਡੇ ਸ਼ਹਿਰ ਦਾ ਬੈਨੀਫਿਟ ਹੋ ਸਕੇ, ਉਸੇ ਏਰੀਆਜ਼ 'ਚ ਇਸ ਫੰਡ ਨੂੰ ਐਲੋਕੇਟ ਕੀਤਾ ਜਾਏਗਾ।
ਮੇਅਰ ਸਾਹਿਬ, ਤੁਹਾਡੀ ਘੜੀ ਦੇ ਵਿੱਚ 11, 11:15 ਵੱਜ ਚੁੱਕੇ ਨੇਗੇ। ਹੁਣ ਕਿੰਨਾ ਟਾਈਮ ਅੱਗੇ ਹੋਰ ਡਿਊਟੀ ਔਨ ਰਹਿਣੀ ਹੈ ਇਹਨਾਂ ਦੀ ਤੇ ਇਹਨਾਂ ਦੀ ਖਾਣ ਪੀਣ ਦੀ ਜਿਹੜੀ ਵਿਵਸਥਾ ਉਹ ਕੀ?
ਸਰ, ਦੇਖੋ, ਜੋ ਸਾਨੂੰ ਸਰਕਾਰ ਵੱਲੋਂ ਰੈਗੂਲੇਸ਼ਨਸ ਆਈਆਂ ਸੀਗੀਆਂ, ਹਦਾਇਤਾਂ ਆਈਆਂ ਸੀਗੀਆਂ, ਉਹ ਇਹ ਸੀਗੀਆਂ ਕਿ 31/7/2025 ਤੱਕ ਇਹ ਟੈਕਸ ਦੀ OTS scheme ਜੋ ਹੈ ਚੱਲੇਗੀ। ਤੇ ਸਾਡੇ ਸੁਪਰਡੈਂਟ ਸਾਹਿਬ ਦੋਨੋਂ ਪ੍ਰਦੀਪ ਜੀਆਂ ਨੇ ਇੰਨੀ ਮਿਹਨਤ ਕੀਤੀ ਤੇ ਆਪਣੇ ਸਟਾਫ ਦੀ ਹੌਸਲਾ ਅਫਜ਼ਾਈ ਕੀਤੀ ਕਿ ਅੱਜ 12 ਵਜੇ ਤੱਕ, ਜਦੋਂ ਤੱਕ 1 ਤਰੀਕ ਚੜ੍ਹਦੀ ਨਹੀਂ, ਉਦੋਂ ਤੱਕ ਸਟਾਫ ਇੱਥੇ ਕੰਮ ਕਰ ਰਿਹਾ ਤੇ ਲੋਕਾਂ ਦੀ ਸਹੂਲਤ ਲਈ ਕੰਮ ਕਰ ਰਿਹਾ ਤੇ ਮੈਂ ਉਹਨਾਂ ਦਾ ਬਹੁਤ ਐਪਰੀਸ਼ੀਏਟ ਕਰਦਾ। ਤੇ ਉਹਨਾਂ ਦੇ ਖਾਣ ਪੀਣ ਲਈ ਦੇਖੋ, ਜਿੰਨਾ ਐਪਰੀਸ਼ੀਏਟ ਕੀਤਾ ਜਾਵੇ ਓਨਾ ਘੱਟ, ਮਗਰ ਅਸੀਂ ਆਪਣੇ ਵੱਲੋਂ ਜਿੰਨਾ ਯੋਗਦਾਨ ਪਾ ਸਕੀਏ, ਜੇ ਇਹ ਆਫਿਸ 'ਚ ਬੈਠ ਕੇ ਇੱਥੇ ਕੰਮ ਕਰ ਸਕਦੇ ਆ ਆਪਣੇ ਪਰਿਵਾਰ ਨੂੰ ਛੱਡ ਕੇ, ਤੇ ਅਸੀਂ ਕਿਉਂ ਨਹੀਂ ਆ ਸਕਦੇ? ਅਸੀਂ ਆ ਕੇ ਇਹਨਾਂ ਲਈ ਥੋੜ੍ਹੀ ਬਹੁਤ ਰਿਫਰੈਸ਼ਮੈਂਟਸ ਜੋ ਹੈ ਆਪਣੇ ਵੱਲੋਂ ਲੈ ਕੇ ਆਏ ਹਾਂ।
ਮੇਅਰ ਸਾਹਿਬ, ਜੇ ਲਾਸਟ ਸਵਾਲ ਹੈ ਮੇਰਾ, 1 ਅਗਸਤ ਤੁਸੀਂ ਕਹਿ ਰਹੇ ਹੋ ਦਿਨ ਚੜ੍ਹਦਾ ਹੈਗਾ, ਤੇ ਜਿਹੜਾ ਬੰਦਾ ਪ੍ਰਾਪਰਟੀ ਟੈਕਸ ਭਰਨ ਆਊਗਾ, ਕੀ ਉਹਨਾਂ ਤੋਂ ਕੀ ਕੀ ਡਾਕੂਮੈਂਟਸ ਲਿੱਤੇ ਜਾਣੇ, ਕਿੰਨਾ ਕੁ ਫਾਈਨ ਲੱਗੂਗਾ ਜੇ?
ਸਰ, ਜੋ 1 ਅਗਸਤ ਤੋਂ ਜੋ ਪੈਨਲਟੀ ਦੀ ਸਹੂਲਤ ਸੀਗੀ, ਉਹ 100% ਸੀਗੀ, ਹੁਣ 50% ਰਹਿ ਜਾਏਗੀ 1 ਅਗਸਤ ਤੋਂ ਲੈ ਕੇ। ਮਗਰ ਹੁਣ ਵੀ ਦੇਰ ਨਹੀਂ ਹੋਈ, ਤੁਹਾਡੇ ਕੋਲ 50% ਪੈਨਲਟੀ ਵੇਵ ਆਫ ਹੈਗੀ ਹੈ। ਹਜੇ ਵੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਣੀ ਜ਼ਿੰਮੇਵਾਰੀ ਸਮਝੀ ਜਾਵੇ ਤੇ ਵੱਧ ਤੋਂ ਵੱਧ ਆ ਕੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਜੋ ਮਿਹਨਤ ਕਰ ਰਹੇ ਆ, ਉਹਨਾਂ ਨੂੰ ਫੁੱਲ ਚੜ੍ਹਾਏ ਜਾਣ, ਪਾਏ ਜਾਣ ਤੇ ਉਹਨਾਂ ਦੀ ਜੋ ਮਿਹਨਤ ਹੈ ਉਹਨੂੰ ਸਫਲ ਕੀਤਾ ਜਾਵੇ ਆਪਣਾ ਟੈਕਸ ਪੇ ਕਰਕੇ, ਕਿਉਂਕਿ ਇਹ ਆਪਣੀ ਸਹੂਲਤ ਵਾਸਤੇ ਹੀ ਬੈਠੇ, ਆਪਣੀ ਸੇਵਾ ਵਾਸਤੇ ਹੀ ਬੈਠੇ ਆ। ਤੇ ਮੈਂ ਦੁਬਾਰਾ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਜੇ ਵੀ ਲੇਟ ਨਹੀਂ ਹੋਇਆ, ਤੁਹਾਡੇ ਕੋਲ ਹਜੇ ਵੀ 50% ਵੇਵ ਆਫ ਹੈ ਤੇ ਤੁਸੀਂ ਪਲੀਜ਼ ਆਓ ਤੇ ਵੱਧ ਤੋਂ ਵੱਧ ਟੈਕਸ ਦੀ ਜੋ ਹੈ ਭਰਪਾਈ ਕਰੋ।
ਮੇਅਰ ਸਾਹਿਬ, ਇਹ ਕਿੰਨੇ ਟਾਈਮ ਦੇ ਅੰਦਰ 10 ਕਰੋੜ ਇਕੱਠਾ ਹੋਇਆ ਜੀ? ਕਿੰਨੇ ਮਹੀਨੇ ਦੇ ਅੰਦਰ ਜਾਂ?
ਇਹ ਜਦੋਂ ਤੋਂ ਟੈਕਸ ਕਲੈਕਸ਼ਨ ਦੀ ਸਕੀਮ, OTS scheme ਨਿਕਲੀ ਹੈ ਪਿਛਲੇ 3 ਮਹੀਨੇ ਤੋਂ, ਉਦੋਂ ਤੋਂ ਹੀ ਇਹ 10 ਕਰੋੜ ਇਕੱਠਾ ਹੋਇਆ। ਬਟ ਇੱਕ ਬੜੀ ਵਧੀਆ ਗੱਲ ਇਹ ਹੈ ਕਿ ਅੱਜ ਦੇ ਦਿਨ ਹੀ ਤਕਰੀਬਨ 3, 3.25 ਕਰੋੜ ਇਕੱਠਾ ਹੋ ਗਿਆ।
ਮੇਅਰ ਸਾਹਿਬ, ਜਿਹੜੇ ਸਟਾਫ ਨੂੰ ਅੱਜ ਡਿਊਟੀ ਤੇ ਕਰ ਰਹੇ ਨੇ, ਲੱਗੇ ਹੋਏ ਨੇ, ਇਹ ਆਪਣੇ ਬਠਿੰਡੇ ਵਿੱਚ ਹੀ ਸਿਰਫ ਨਗਰ ਨਿਗਮ ਅੱਜ ਡਿਊਟੀ ਲੱਗੀ ਹੋਈ ਹੈ ਕਿ ਬਾਹਰ ਹੋਰ ਪੰਜਾਬ ਦੇ ਹੋਰ ਵੀ ਥਾਵਾਂ ਤੇ ਲੱਗੀ ਹੈ?
ਸਰ, ਮੈਨੂੰ ਤਾਂ ਲੱਗਦਾ ਹੈ ਕਿ ਬਠਿੰਡਾ ਇਕਲੌਤੀ ਐਸੀ ਨਗਰ ਨਿਗਮ ਹੈ ਜਿਹੜੀ ਇੰਨੀ ਮਿਹਨਤ ਕਰ ਰਹੀ ਹੈ ਇਸ OTS scheme ਨੂੰ ਲੈ ਕੇ, ਤੇ ਮੈਨੂੰ ਲੱਗਦਾ ਇਹ ਪੂਰੇ ਪੰਜਾਬ 'ਚ ਰਿਕਾਰਡ ਬ੍ਰੇਕ ਕਰੇਗੀ ਇਸ ਸਕੀਮ 'ਚ ਜੋ ਹੈ।
ਪ੍ਰਦੀਪ ਜੀ, ਤੁਹਾਡੇ ਤੋਂ ਸਵਾਲ ਹੈ ਮੇਰਾ, ਤੁਹਾਨੂੰ ਕਾਫੀ ਸਾਲ ਹੋ ਗਏ ਇੱਥੇ ਵਰਕ ਕਰਦੇ ਹੋਏ, ਕਦੇ ਹੋਇਆ ਇਸ ਤਰ੍ਹਾਂ ਵੀ ਡਿਊਟੀ ਇੰਨੀ ਵੱਡੀ ਹੋਵੇ ਤੇ?
ਨਹੀਂ, ਇੰਨੀ ਡਿਊਟੀ ਕਦੇ ਹਾਰਡ ਨਹੀਂ ਹੋਈ ਪਹਿਲਾਂ ਇਸ ਤੋਂ। ਲੋਕਾਂ ਨੇ ਬਹੁਤ ਕੋਆਪਰੇਟ ਕੀਤਾ, ਲੋਕਾਂ ਦਾ ਬਹੁਤ ਵੱਡਾ ਸਾਥ ਸੀਗਾ, ਪਰ ਇੰਨੀ ਕਲੈਕਸ਼ਨ ਅੱਜ ਤੱਕ ਅਸੀਂ ਕਦੇ ਨਹੀਂ ਦੇਖੀ। OTS ਬਹੁਤ ਵਾਰੀ ਆਈ ਹੈ, ਫਸਟ ਟਾਈਮ ਇੰਨੀ ਕਲੈਕਸ਼ਨ ਹੋਈ। ਤਕਰੀਬਨ ਪਹਿਲਾਂ ਇਹ ਹੁੰਦਾ ਸੀ 3 ਕੁ ਕਰੋੜ ਰੁਪਈਆ ਸਾਡੇ ਕੋਲ ਜਿਹੜਾ ਹੈਗਾ, ਜਿਹੜਾ ਰੈਗੂਲਰ ਆ ਉਹ ਆਇਆ। 7 ਕਰੋੜ ਰੁਪਈਆ ਜਿਹੜਾ ਹੈਗਾ ਲੋਕਾਂ ਦਾ ਬਕਾਇਆ ਹੈ ਇਹਦੇ ਵਿੱਚ ਏਰੀਅਰ, ਜਿਹਦੇ ਵਾਸਤੇ OTS ਆਈ ਹੈ। 7 ਕਰੋੜ ਰੁਪਈਆ ਅੱਜ ਤੱਕ ਕਦੇ ਏਰੀਅਰ ਆਇਆ ਨਹੀਂਗਾ। ਫਸਟ ਟਾਈਮ ਹੈ ਮੇਰੀ ਸਰਵਿਸ ਦੇ ਦੌਰਾਨ ਇਹ ਫਸਟ ਟਾਈਮ ਹੈ।
ਕੱਲ੍ਹ 1 ਤਰੀਕ ਹੈ, ਲੋਕ ਆਣਗੇ, ਕੀ ਕੀ ਡਾਕੂਮੈਂਟਸ ਲੈ ਕੇ ਆਉਣ ਤੁਹਾਡੇ ਕੋਲ? ਕਈਆਂ ਨੂੰ ਨਹੀਂ ਪਤਾ ਇਸ ਬਾਰੇ।
ਡਾਕੂਮੈਂਟਸ ਦੇ ਫਾਰਮ ਸਾਡੇ ਕੋਲ ਫਾਰਮ ਅਸੀਂ ਫਿਲ ਕਰਕੇ ਦਿੰਦੇ ਹਾਂ। ਜਿਨ੍ਹਾਂ ਨੇ 13-14 ਦਾ ਭਰਨਾ, ਉਹਨਾਂ ਦਾ ਇੱਕ ਆਧਾਰ ਕਾਰਡ, ਇੱਕ ਰਜਿਸਟਰੀ। ਜਿਹੜਾ 14-15 ਦਾ, ਉਹਨਾਂ ਦਾ ਕੁਛ ਨਹੀਂ, ਸਿੰਪਲ ਫਾਰਮ ਆ, ਉਹ ਅਸੀਂ ਦੇਵਾਂਗੇ। 13-14 ਦਾ ਫਾਰਮ ਵੀ ਅਸੀਂ ਦੇਵਾਂਗੇ, ਅਸੀਂ ਫਿਲ ਕਰਾਂਗੇ। ਬਾਹਰ ਪਬਲਿਕ ਨੂੰ ਜਾਣ ਦੀ ਜ਼ਰੂਰਤ ਨਹੀਂ ਹੈ। ਫ੍ਰੀ ਆਫ ਕਾਸਟ ਫਾਰਮ ਭਰੇ ਜਾਂਦੇ ਆ, ਅੰਦਰ ਕਰੈਕਟ ਫਾਰਮ ਭਰੇ ਜਾਂਦੇ ਆ। ਜੇ ਕੋਈ ਬਾਹਰੋਂ ਭਰਵਾਉਂਦਾ, ਬਾਹਰਲੇ ਲੋਕ ਜਿਹੜੇ ਹੈ ਕਈ ਵਾਰੀ ਗਲਤ ਫਾਰਮ ਭਰ ਦਿੰਦੇ ਆ, ਉਹ ਸਾਨੂੰ ਵੀ ਪ੍ਰੋਬਲਮ ਆਉਂਦੀ ਆ। ਕੰਪਿਊਟਰ ਤੇ ਅਪਲੋਡ ਨਹੀਂ ਹੁੰਦਾ ਉਹ ਫਾਰਮ, ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਕਰੈਕਟ ਨਹੀਂ ਹੁੰਦੀ। ਅਸੀਂ ਪਬਲਿਕ ਨੂੰ ਇਹੀ ਕਹਿੰਦੇ ਆ ਕਿ ਮੈਕਸਿਮਮ ਫਾਰਮ ਦਫ਼ਤਰ ਦੇ EMPLOYEES ਤੋਂ ਹੀ ਭਰਾਏ ਜਾਣ।
ਮੈਂ ਜੀ, ਮੇਰਾ ਨਾਮ ਸਚਿਨ ਕੁਮਾਰ ਹੈ ਜੀ ਤੇ ਮੈਂ ਗਣਪਤੀ ਡਬਲ ਰੋਡ ਤੋਂ ਆਇਆ ਜੀ। ਕਾਰਨ? ਕਾਰਨ ਇਹ ਮੈਂ ਪ੍ਰੋਪਰਟੀ ਟੈਕਸ ਭਰਨਾ ਸੀ ਆਪਣੇ।
ਤੇ ਲਗਭਗ ਟਾਈਮ ਹੁਣ ਮੰਨ ਕੇ ਚਲੋ 11, ਲਗਭਗ 11:20 ਹੋ ਗਏ।
ਭਰਿਆ ਗਿਆ ਪ੍ਰੋਪਰਟੀ?
ਹਾਂ, ਟੈਕਸ ਵਾਸਤੇ ਗਏ ਸੀ, ਹਲੇ ਭਰੀ ਜਾਂਦੇ ਆ ਤੇ ਮੈਂ ਜਾਣ ਲੱਗਿਆ ਸੀ ਉਹਨਾਂ ਕੋਲ ਤੇ ਮੇਅਰ ਸਾਹਿਬ ਆ ਗਏ ਸੀ, ਮੈਂ ਚਲੋ ਘਰੇ ਸਾਈਡ 'ਤੇ ਖੜ ਗਿਆ ਸੀ।
ਅੱਛਾ, ਇੰਨਾ ਮੇਅਰ ਸਾਹਿਬ ਕੀ ਕਹਿੰਦੇ?
ਮੇਅਰ ਸਾਹਿਬ ਬਸ ਕਹਿੰਦੇ ਤੁਸੀਂ ਭਰ ਲਓ, ਕੋਈ ਦਿੱਕਤ ਨਹੀਂ ਆ, ਭਰੀ ਜਾਂਦੇ ਹਲੇ।
ਅੱਛਾ, ਇੰਨਾ ਸਮੇਂ ਕਿਉਂ ਲੱਗ ਚੁੱਕਿਆ ਤੁਹਾਨੂੰ ਟੈਕਸ ਭਰਨ ਤੇ?
ਐਕਚੁਅਲੀ ਮੈਂ ਤਾਂ ਇਹ ਵੇਖਿਆ ਸੀ ਖਬਰ ਕਿ ਭਰੀ ਜਾਂਦੇ ਆ, ਪਰ ਮੈਂ ਐਕਚੁਅਲੀ ਬਾਹਰ ਵਗ ਗਿਆ ਸੀ ਤੇ ਮੇਰੇ ਧਿਆਨ ਚੋਂ ਨਿਕਲ ਗਿਆ। ਤੇ ਮੈਂ ਹੁਣ ਜਦੋਂ ਆ ਕੇ ਵੇਖਿਆ, ਨਾਲੇ ਜਦੋਂ ਡਿਊਟੀ ਸੀ ਦਿਨ ਡਿਊਟੀ ਜਾ ਕੇ ਆਏ ਸੀ, ਬਸ ਆ ਕੇ ਵੇਖਿਆ ਜਦੋਂ ਫੇਸਬੁੱਕ ਔਨ ਕੀਤਾ ਸੀਗਾ, ਖਬਰ ਵੇਖੀ ਤੇ ਨਾਲ ਮੈਂ ਭੱਜਿਆ ਲਾਸਟ ਡੇਟ ਕਰਕੇ।
ਅੱਛਾ, ਸਕੀਮ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਬਗੈਰ ਕਿਸੇ ਪੈਨਲਟੀ ਤੋਂ ਭਰਾ ਰਿਹਾ ਨਗਰ ਨਿਗਮ?
ਹਾਂਜੀ, ਅੱਜ ਲਾਸਟ ਡੇਟ ਸੀ ਤੇ ਸਕੀਮ ਤਾਂ ਬਹੁਤ ਹੀ ਵਧੀਆ ਸੀ ਤੇ ਜਿਨ੍ਹਾਂ ਨੇ ਭਰ ਲਿਆ ਉਹ ਚਲੋ ਚੰਗੀ ਗੱਲ ਹੈ ਜੀ।
ਵੀ ਪਹਿਲਾਂ ਤੁਹਾਨੂੰ ਇਹ ਫਿਕਰ ਹੋਣੀ ਆ ਵੀ ਹੁਣ ਜੁਰਮਾਨਾ ਭਰਨਾ ਪਊਗਾ?
ਹੁਣ ਤਾਂ ਅੱਗੇ 50% ਕਹਿ ਰਹੇ, ਵੈਸੇ ਅੱਗੇ ਤਾਂ ਭਰੇ ਜਾਣੇ ਆ, ਪਰ ਹਾਂ, ਅੱਗੇ ਹੁਣ 50% ਹੁਣ ਕਹਿ ਰਹੇ ਆ ਕਿ ਅੱਗੇ 50% ਚੱਲਣਗੇ ਕੁਝ ਵੀ ਦਿਨ।
ਬਗੈਰ ਜੁਰਮਾਨਾ ਭਰਨਾ। ਫਾਇਦਾ ਮਿਲਿਆ, ਖੁਸ਼ੀ ਹੋਈ ਹੈ?
ਖੁਸ਼ੀ ਤਾਂ ਬਹੁਤ ਹੈ ਜੀ।
ਕਦੇ ਦੇਖਿਆ ਇਸ ਤਰ੍ਹਾਂ?
ਨਹੀਂ, ਇਸ ਤਰ੍ਹਾਂ ਦੇ ਕਦੇ ਕੋਈ ਕੰਮ ਨਹੀਂ। ਜਦੋਂ ਤੋਂ ਮੇਅਰ ਸਾਹਿਬ ਆਏ, ਬਹੁਤ ਹੀ ਵਧੀਆ ਕੰਮ ਕਰ ਰਹੇ ਆ।
ਰਾਤ ਨੂੰ 12 ਵਜੇ ਹੋਇਆ ਇਸ ਟਾਈਮ ਤੱਕ?
ਕਦੇ ਕਦੇ ਵੀ ਗਵਰਨਮੈਂਟ ਕੋਈ ਵੀ ਆਪਣਾ ਦਫ਼ਤਰ ਇੰਨੇ ਟਾਈਮ ਮੈਂ ਕਦੇ ਵੇਖਿਆ ਨਹੀਂ ਕਿ ਖੁੱਲਿਆ ਹੁੰਦਾ, ਪਰ ਅੱਜ ਹੈਰਾਨ ਹੈ ਕਿ ਸਾਰੇ ਵੇਖ ਕੇ ਹੈਰਾਨ ਹੋਣਗੇ ਕਿ ਇੰਨੇ ਟਾਈਮ ਤੱਕ ਦਫ਼ਤਰ, ਸਰਕਾਰੀ ਦਫ਼ਤਰ ਵੀ ਖੁੱਲਿਆ ਜੋ ਵੀ ਹੈ।
ਜੇ ਸ਼ਾਮ ਨੂੰ 5 ਵਜੇ ਤੱਕ ਖੁੱਲਦਾ, ਫਿਰ ਉਹਨੂੰ ਜੁਰਮਾਨਾ ਭਰਨਾ ਪੈਂਦਾ ਨਾ?
ਡਬਲ ਜੁਰਮਾਨਾ ਭਰਨਾ ਪੈਂਦਾ ਜੀ।
ਚਲੋ, ਹੁਣ ਤਾਂ ਫਾਇਦਾ ਹੋ ਗਿਆ।
ਹੁਣ ਵੀ ਕਈ ਇਸ ਤਰ੍ਹਾਂ ਹੈ ਕਿ ਛੁੱਟੀ ਤੋਂ, ਡਿਊਟੀ ਤੋਂ ਆਉਣ ਤੋਂ ਬਾਅਦ ਵੀ ਮੰਨ ਲਓ 5, 5:30, 6 ਵਜੇ ਤੋਂ ਬਾਅਦ ਵੀ ਆ ਕੇ ਆਪਦਾ ਟੈਕਸ ਭਰ ਸਕਦੇ ਜੀ।